Pro Punjab T V ਉੱਤੇ ਤੁਹਾਡਾ ਸਵਾਗਤ ਹੈ ਤੇ ਮੈਂ ਅਮਨਦੀਪ ਸਿੰਘ ਗੜੀ। ਇਸ ਵੇਲੇ ਦੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਪੁਲਿਸ ਵਾਲੇ ਦੀ ਗੱਡੀ ਉੱਤੋਂ ਹੀ ਸਟਿੱਕਰ ਲੁਹਾ ਦਿੱਤਾ ਪੁਲਿਸ ਮੁਲਾਜ਼ਮਾਂ ਦੇ ਦੁਆਰਾ। ਤਸਵੀਰਾਂ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ, ਦੇਖ ਸਕਦੇ ਹੋ ਮੌਕੇ ਦੇ ਉੱਤੇ ਕਿਸ ਤਰੀਕੇ ਦੇ ਹਾਲਾਤ ਬਣੇ ਹੋਏ ਨਜ਼ਰ ਆ ਰਹੇ ਨੇ। ਜਦੋਂ ਗੱਡੀ ਦੇ ਉੱਤੇ ਸਟਿੱਕਰ ਲਗਾ ਕੇ, ਲੋਗੋ ਲਗਾ ਕੇ ਪੁਲਿਸ ਮੁਲਾਜ਼ਮ ਦਾ ਇਹ ਵਿਅਕਤੀ ਘੁੰਮ ਰਿਹਾ ਸੀਗਾ ਤਾਂ ਇਸ ਨੂੰ ਪੁਲਿਸ ਦੇ ਵੱਲੋਂ ਘੇਰ ਲਿਆ ਜਾਂਦਾ ਚੈਕਿੰਗ ਦੇ ਦੌਰਾਨ। ਤਾਂ ਅੱਜ ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਨੇ ਜਿਹੜੇ ਆ ਉਹਨਾਂ ਨੇ ਪਹੁੰਚਣਾ ਸੀਗਾ, ਲਾਲਪੁਰਾ ਆਉਣੀ ਪਹੁੰਚਣਾ ਸੀਗਾ ਲੁਧਿਆਣਾ, ਤਾਂ ਜਿੱਥੇ ਇਹ ਖਬਰ ਨਿਕਲ ਕੇ ਸਾਹਮਣੇ ਆਈ, ਜਿੱਥੇ ਪੁਲਿਸ ਨੇ ਮੁਸਤੈਦੀ ਕਰਦੇ ਹੋਏ ਟ੍ਰੈਫਿਕ ਨਿਯਮਾਂ ਦੀ ਜਿਹੜੀ ਆ ਉਹਨਾਂ ਨੂੰ ਜਿਹੜੇ ਉਲੰਘਣਾ ਕਰਦੇ ਉਹਨਾਂ ਦੇ ਖਿਲਾਫ ਜਦੋਂ ਮੋਰਚਾ ਖੋਲ੍ਹਿਆ, ਜਦੋਂ ਨਾਕੇਬੰਦੀ ਕੀਤੀ ਤਾਂ ਕਿ ਟ੍ਰੈਫਿਕ ਜਿਹੜਾ ਜਾਮ ਨਾ ਹੋਵੇ, ਤਾਂ ਉੱਥੇ ਹੀ ਚਲਾਨ ਵੀ ਇਸ ਵਿਅਕਤੀ ਦਾ ਕੱਟਿਆ ਗਿਆ ਜਿਹੜੇ ਜਿਸਨੇ ਕਾਲੀਆਂ ਫਿਲਮਾਂ ਕਾਰ ਦੇ ਉੱਤੇ ਲਗਾਈਆਂ ਹੋਈਆਂ ਸੀ ਤੇ ਨਾਲ ਹੀ ਪੁਲਿਸ ਦਾ ਸਟਿੱਕਰ ਜਿਹੜਾ ਲਗਾਇਆ ਗਿਆ ਸੀ। ਬਾਅਦ ਵਿੱਚ ਪਤਾ ਲੱਗਣ ਤੇ ਦੱਸਿਆ ਗਿਆ ਕਿ ਇਸ ਵਿਅਕਤੀ ਦਾ ਭਰਾ ਜਿਹੜਾ ਆ ਉਹ ਪੁਲਿਸ ਦੇ ਵਿੱਚ ਸੀਗਾ, ਜਿਹੜਾ ਉਸ ਭਰਾ ਦੀ ਇਹ ਗੱਡੀ ਲੈ ਕੇ ਆਇਆ ਸੀ, ਜਿਸ ਦੇ ਬਾਅਦ ਪੁਲਿਸ ਨੇ ਪੁਲਿਸ ਦੇ ਮੁਲਾਜ਼ਮ ਦੀ ਹੀ ਗੱਡੀ ਤੋਂ ਫਿਰ ਪੁਲਿਸ ਦੇ ਸਟਿੱਕਰ ਲਵਾ ਦਿੱਤੇ। ਤਸਵੀਰਾਂ ਦੇਖ ਸਕਦੇ ਹੋ ਤੁਸੀਂ ਤੇ ਨਾਲ ਹੀ ਲੋਗੋ ਵੀ ਲੁਹਾ ਦਿੱਤਾ ਹੈ। ਤਸਵੀਰਾਂ ਤੁਹਾਡੇ ਨਾਲ ਇਸ ਵੇਲੇ ਦੀਆਂ ਸਾਂਝੀਆਂ ਕਰ ਰਹੇ ਹਾਂ। ਹਾਲਾਂਕਿ ਉੱਥੇ ਇੱਕ ਹੋਰ ਨੌਜਵਾਨ ਹੋਰ ਵੀ ਜਿਹੜੇ ਵਿਅਕਤੀ ਆ ਰਹੇ ਸੀਗੇ, ਕੋਈ ਮੋਟਰਸਾਈਕਲ ਤੇ ਸੀ, ਕੋਈ ਕਾਰਾਂ ਤੇ ਸੀਗਾ, ਉਹਨਾਂ ਦੀ ਵੀ ਪ੍ਰੋਪਰ ਚੰਗੇ ਤਰੀਕੇ ਦੇ ਨਾਲ ਚੈਕਿੰਗ ਕੀਤੀ ਗਈ ਤੇ ਕਾਰਵਾਈ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਤਸਵੀਰਾਂ ਇਸ ਵੇਲੇ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ ਮੌਕੇ ਦੇ ਉੱਤੇ ਕਿਹੋ ਜਿਹੇ ਹਾਲਾਤ ਬਣੇ ਹੋਏ ਨਜ਼ਰ ਆ ਰਹੇ ਨੇ। ਪੁਲਿਸ ਦੇ ਵੱਲੋਂ ਮੁਸਤੈਦੀ ਦੇ ਨਾਲ, ਬਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। Punjab ਪੁਲਿਸ ਦਾ ਸਟਿੱਕਰ ਜਿਹੜਾ ਲੱਗਿਆ ਹੋਇਆ ਸੀ, ਮਿੰਟਾਂ ਸਕਿੰਟਾਂ ਦੇ ਵਿੱਚ ਪੁਲਿਸ ਨੇ ਪੁਲਿਸ ਦੀ ਗੱਡੀ ਤੋਂ ਸਟਿੱਕਰ ਲੁਹਾ ਦਿੱਤਾ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ ਮੌਕੇ ਦੇ ਉੱਤੇ ਤਸਵੀਰਾਂ ਤੁਸੀਂ, ਜਿੱਥੇ ਸਟਿੱਕਰ ਜਿਹੜਾ ਆ ਲਾਉਂਦੇ ਹੋਏ ਨਜ਼ਰ ਆਏ ਪੁਲਿਸ ਮੁਲਾਜ਼ਮ। ਉਸ ਤੋਂ ਬਾਅਦ ਇਹਨਾਂ ਨੇ ਸਟਿੱਕਰ ਵੀ ਲੈ ਲਿਆ ਤੇ ਖਾਸ ਕਰਕੇ ਪੁਲਿਸ ਮੁਲਾਜ਼ਮਾਂ ਨੇ ਇਹ ਸੁਨੇਹਾ ਦਿੱਤਾ ਕਿ ਕਾਨੂੰਨ ਦੇ ਖਿਲਾਫ ਹੈ ਤੇ ਇਹ ਜੋ ਕਾਨੂੰਨ ਦੇ ਖਿਲਾਫ ਹੈ ਉਹ ਨਹੀਂ ਚੱਲਿਆ ਜਾਵੇਗਾ। ਮੋਟਰ ਵਹੀਕਲ ਐਕਟ ਦੇ ਅਧੀਨ ਜਿਹੜਾ ਆ ਇਸ ਦੇ ਉੱਤੇ ਕਾਰਵਾਈ ਵੀ ਹੋ ਸਕਦੀ ਹੈ, ਪਰ ਪੁਲਿਸ ਮੁਲਾਜ਼ਮਾਂ ਨੇ ਉਹਨਾਂ ਨੂੰ ਜਿਹੜਾ ਆ ਚੇਤਾਵਨੀ ਦਿੰਦੇ ਹੋਏ ਛੱਡ ਛੱਡ ਦਿੱਤਾ ਗਿਆ। ਦੇਖ ਸਕਦੇ ਹੋ ਮੌਕੇ ਤੇ ਤਸਵੀਰਾਂ ਤੁਹਾਡੇ ਨਾਲ ਇਸ ਵੇਲੇ ਦੀਆਂ ਸਾਂਝੀਆਂ ਕਰ ਰਹੇ ਹਾਂ। ਤਾਂ ਇੱਕ ਵਾਰ ਪੂਰੀ ਵੀਡੀਓ ਵੱਲ ਵੀ ਤੁਹਾਨੂੰ ਲੈ ਚੱਲਦੇ ਕਿ ਪੂਰੀ ਵੀਡੀਓ ਵਿੱਚ ਜਦੋਂ ਪੁਲਿਸ ਮੁਲਾਜ਼ਮ ਨੇ ਉਸ ਨੂੰ ਦੇਖਿਆ ਤਾਂ ਕਿਸ ਤਰ੍ਹਾਂ ਦਾ ਮਾਹੌਲ ਬਣਿਆ, ਕਿਸ ਤਰ੍ਹਾਂ ਪੁਲਿਸ ਮੁਲਾਜ਼ਮ ਨੇ ਫਿਰ ਇਸ ਗੱਡੀ ਤੋਂ ਸਟਿੱਕਰ ਲੁਹਾਏ ਨੇ।
ਲਿਆ ਲਿਆ ਸਟਿੱਕਰ ਲੋ।
ਇਹ ਵਿੱਚ ਨਹੀਂ ਕੱਢਣੀ, ਬਾਹਰ ਕੱਢੋ ਗਾਲੀ, ਬਾਹਰ ਕੱਢੋ। ਦੇਖੋ, ਸਟਿੱਕਰ ਕਾਹਦਾ ਲਾਇਆ ਮੋਰੇ? ਕਿਸ ਚੀਜ਼ ਦਾ ਸਟਿੱਕਰ ਹੈ? ਠੀਕ ਹੈ, ਸੀਗੇ, ਹੁਣ ਹੈਗੇ। ਲਾਓ ਸਟਿੱਕਰ, ਸਟਿੱਕਰ ਲਾਓ। ਅਰੇ।
ਆ ਗੱਡੀ ਕਢਾ ਯਾਰ।